ਪੰਜਾਬ ਦੇ ਲੋਕਾਂ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਆਟੇ ਦੀ ਕਮੀ ਆ ਗਈ ਹੈ। ਆਟੇ ਦੀ ਕਮੀ ਕਰਕੇ ਕਈ ਆਟਾ ਮਿੱਲਾਂ ਬੰਦ ਹੋਣ ਦੀ ਕਗਾਰ ਤੇ ਪਹੁੰਚ ਚੁੱਕੀਆਂ ਨੇ। ਜਾਣਕਾਰੀ ਮਿਲ ਰਹੀ ਹੈ ਕਿ ਕਈ ਆਟਾ ਮਿੱਲਾਂ ਬੰਦ ਵੀ ਹੋ ਚੁੱਕੀਆਂ ਨੇ। ਆਟੇ ਦਾ ਸਟਾਕ ਮਿੱਲਾਂ ਦੇ ਵਿੱਚ ਖਤਮ ਹੋ ਚੁੱਕਿਆ ਹੈ, ਜਿਸ ਨੇ ਲੋਕਾਂ ਦੀ ਚਿੰਤਾ ਨੂੰ ਹੋਰ ਜ਼ਿਆਦਾ ਵਧਾ ਦਿੱਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਟੇ ਦੀ ਕੀਮਤ ਵੀ ਅ, ਜ਼ਿਆਦਾ ਵੱਧ ਸਕਦੀ ਹੈ। ਆਟੇ ਦੀ ਕੀਮਤ ਵਧਣ ਦੇ ਨਾਲ-ਨਾਲ ਪਰਚੂਨ ਦੇ ਵਿੱਚ ਵੀ ਜ਼ਿਆਦਾ ਮਹਿੰਗਾਈ ਹੋ ਸਕਦੀ ਹੈ ਤੇ ਪੰਜਾਬ ਦੇ ਲੋਕ ਡੂੰਘੀ ਚਿੰਤਾ ਦੇ ਵਿੱਚ ਨੇ, ਕਿਉਂਕਿ ਪਹਿਲਾਂ ਜਿੱਥੇ ਆਟਾ ਸੀ ਉਹ ਸਟਾਕ ਹੁਣ ਖਤਮ ਹੋ ਚੁੱਕਾ ਹੈ। ਪੰਜਾਬ ਦੇ ਅੰਦਰ ਲਗਾਤਾਰ ਕਣਕ ਦੇ ਸੰਕਟ ਦੇ ਬੱਦਲ ਮੰਡਰਾ ਰਹੇ ਨੇ, ਜਿਸ